ਸੰਯੁਕਤ ਕਿਸਾਨ ਮੋਰਚੇ ਵੱਲੋਂ 11 ਵਜੇ ਤੋਂ 2 ਵਜੇ ਤੇ ਸਾਰੇ ਟੋਲ ਪਲਾਜ਼ੇ ਫ੍ਰੀ ਕਰ ਰਹੇ ਹਾਂ। ਇਸ ਕਰਕੇ ਫ੍ਰੀ ਕਰ ਰਹੇ ਹਾਂ ਕਿਉਂਕਿ ਸਾਡੇ ਕੁਝ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਜਾ ਰਹੀਆਂ ਸੀ ਆਪਣੀਆਂ ਮੰਗਾਂ ਦੇ ਲਈ, ਪਰ ਹਰਿਆਣਾ ਸਰਕਾਰ ਨੇ, ਸੈਂਟਰ ਦੀ ਮੋਦੀ ਸਰਕਾਰ ਨੇ ਉਹਨਾਂ ਨੂੰ ਰਾਹ ਦੇ ਵਿੱਚ ਬੈਰੀਅਰ ਲਾ ਕੇ ਔਰ ਸੜਕਾਂ ਦੇ ਉੱਤੇ ਕਿੱਲ ਲਾ ਕੇ ਸਾਡੇ ਟਰੈਕਟਰਾਂ ਦੇ ਜਿਹੜੇ ਟਾਇਰ ਪਾੜੇ ਗਏ, ਸਾਡੇ ਲੋਕਾਂ ਨੂੰ, ਸਾਡੇ ਪ੍ਰੈਸ ਰਿਪੋਰਟਰਾਂ ਵੀਰਾਂ ਨੂੰ, ਸਾਡੇ ਬੱਚਿਆਂ ਨੂੰ ਜਿਹੜੇ ਅੱਥਰੂ ਗੈਸ ਦੇ ਗੋਲੀਆਂ ਚਲਾ ਚਲਾ ਕੇ ਉਹਨਾਂ ਨੂੰ ਫੱਟੜ ਕੀਤਾ ਗਿਆ, ਜਿਹਦੇ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਅੱਜ ਪੂਰੇ ਪੰਜਾਬ ਦੇ ਜਿਹੜੇ ਆ ਉਹ 3 ਘੰਟੇ ਲਈ ਟੋਲ ਪਲਾਜ਼ੇ ਜਿਹੜੇ ਫ੍ਰੀ ਕਰਾਂਗੇ ਔਰ ਕੱਲ੍ਹ ਨੂੰ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਪੂਰਾ ਭਾਰਤ ਜਿਹੜਾ ਬੰਦ ਕਰਨ ਜਾ ਰਹੇ ਹਾਂ। ਜੇ ਸਰਕਾਰ ਫੇਰ ਵੀ ਟਸ ਤੋਂ ਮਸ ਨਾ ਹੋਈ, ਉਹ ਬੈਰੀਅਰ ਨਾ ਖੋਲੇ, ਤੇ 18 ਤਰੀਕ ਨੂੰ ਸੰਯੁਕਤ ਮੋਰਚੇ ਨੇ ਮੀਟਿੰਗ ਸੱਦ ਲਈ ਆ ਵੀ 18 ਤਰੀਕ ਨੂੰ ਕੋਈ ਵੱਡਾ ਐਕਸ਼ਨ ਦਿੱਤਾ ਜਾਏਗਾ, ਜਿਹਦੇ ਵਿੱਚ ਜ਼ਿੰਮੇਵਾਰੀ ਫਿਰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਹੋਏਗੀ। ਕਿਉਂ ਪੰਜਾਬ ਸਰਕਾਰ ਵੀ ਇਹ ਸਮਝਦੇ ਆ ਵੀ ਓਨੀ ਹੀ ਜ਼ਿੰਮੇਵਾਰ ਆ ਜਿੰਨੀ ਹਰਿਆਣਾ ਸਰਕਾਰ ਆ ਜਾਂ ਸੈਂਟਰ ਸਰਕਾਰ ਆ, ਕਿਉਂਕਿ ਸਾਡੇ ਪਾਸੇ ਆ ਕੇ, ਪੰਜਾਬ ਦੇ ਵਿੱਚ ਆ ਕੇ ਜਿਹੜੇ ਆ ਗੋਲੇ ਸੱਟ ਰਹੇ ਆ, ਨਾ ਕਿ ਹਰਿਆਣੇ ਵਾਲੇ ਪਾਸੇ ਗੋਲੇ ਸੱਟ ਰਹੇ ਆ। ਪੰਜਾਬ ਸਰਕਾਰ ਜਿਹੜੀ ਚੁੱਪ ਜਿਹੜੀ ਧਾਰ ਕੇ ਬੈਠੀ ਆ, ਅਸੀਂ ਸਮਝਦੇ ਵੀ ਚੁੱਪ ਕਰਨਾ ਵੀ ਜਿਹੜਾ ਉਹ ਸਰਕਾਰ ਦੇ, ਸੈਂਟਰ ਸਰਕਾਰ ਦੇ ਹੱਕ ਦੇ ਵਿੱਚ ਭੁਗਤਣ ਵਾਲੀ ਗੱਲ ਆ, ਜਿਹਦੇ ਨਤੀਜੇ ਆ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਨੂੰ ਵੀ ਭੁਗਤਣੇ ਪੈਣਗੇ। ਸੰਯੁਕਤ ਕਿਸਾਨ ਮੋਰਚੇ ਵੱਲੋਂ 11 ਵਜੇ ਤੋਂ 2 ਵਜੇ ਤੇ ਸਾਰੇ ਟੋਲ ਪਲਾਜ਼ੇ ਫ੍ਰੀ ਕਰ ਰਹੇ ਹਾਂ। ਇਸ ਕਰਕੇ ਫ੍ਰੀ ਕਰ ਰਹੇ ਹਾਂ ਕਿਉਂਕਿ ਸਾਡੇ ਕੁਝ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਜਾ ਰਹੀਆਂ ਸੀ ਆਪਣੀਆਂ ਮੰਗਾਂ ਦੇ ਲਈ, ਪਰ ਹਰਿਆਣਾ ਸਰਕਾਰ ਨੇ, ਸੈਂਟਰ ਦੀ ਮੋਦੀ ਸਰਕਾਰ ਨੇ ਉਹਨਾਂ ਨੂੰ ਰਾਹ ਦੇ ਵਿੱਚ ਬੈਰੀਅਰ ਲਾ ਕੇ ਔਰ ਸੜਕਾਂ ਦੇ ਉੱਤੇ ਕਿੱਲ ਲਾ ਕੇ ਸਾਡੇ ਟਰੈਕਟਰਾਂ ਦੇ ਜਿਹੜੇ ਟਾਇਰ ਪਾੜੇ ਗਏ, ਸਾਡੇ ਲੋਕਾਂ ਨੂੰ, ਸਾਡੇ ਪ੍ਰੈਸ ਰਿਪੋਰਟਰਾਂ ਵੀਰਾਂ ਨੂੰ, ਸਾਡੇ ਬੱਚਿਆਂ ਨੂੰ ਜਿਹੜੇ ਅੱਥਰੂ ਗੈਸ ਦੇ ਗੋਲੀਆਂ ਚਲਾ ਚਲਾ ਕੇ ਉਹਨਾਂ ਨੂੰ ਫੱਟੜ ਕੀਤਾ ਗਿਆ, ਜਿਹਦੇ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਅੱਜ ਪੂਰੇ ਪੰਜਾਬ ਦੇ ਜਿਹੜੇ ਆ ਉਹ 3 ਘੰਟੇ ਲਈ ਟੋਲ ਪਲਾਜ਼ੇ ਜਿਹੜੇ ਫ੍ਰੀ ਕਰਾਂਗੇ ਔਰ ਕੱਲ੍ਹ ਨੂੰ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਪੂਰਾ ਭਾਰਤ ਜਿਹੜਾ ਬੰਦ ਕਰਨ ਜਾ ਰਹੇ ਹਾਂ। ਜੇ ਸਰਕਾਰ ਫੇਰ ਵੀ ਟਸ ਤੋਂ ਮਸ ਨਾ ਹੋਈ, ਉਹ ਬੈਰੀਅਰ ਨਾ ਖੋਲੇ, ਤੇ 18 ਤਰੀਕ ਨੂੰ ਸੰਯੁਕਤ ਮੋਰਚੇ ਨੇ ਮੀਟਿੰਗ ਸੱਦ ਲਈ ਆ ਵੀ 18 ਤਰੀਕ ਨੂੰ ਕੋਈ ਵੱਡਾ ਐਕਸ਼ਨ ਦਿੱਤਾ ਜਾਏਗਾ, ਜਿਹਦੇ ਵਿੱਚ ਜ਼ਿੰਮੇਵਾਰੀ ਫਿਰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਹੋਏਗੀ। ਕਿਉਂ ਪੰਜਾਬ ਸਰਕਾਰ ਵੀ ਇਹ ਸਮਝਦੇ ਆ ਵੀ ਓਨੀ ਹੀ ਜ਼ਿੰਮੇਵਾਰ ਆ ਜਿੰਨੀ ਹਰਿਆਣਾ ਸਰਕਾਰ ਆ ਜਾਂ ਸੈਂਟਰ ਸਰਕਾਰ ਆ, ਕਿਉਂਕਿ ਸਾਡੇ ਪਾਸੇ ਆ ਕੇ, ਪੰਜਾਬ ਦੇ ਵਿੱਚ ਆ ਕੇ ਜਿਹੜੇ ਆ ਗੋਲੇ ਸੱਟ ਰਹੇ ਆ, ਨਾ ਕਿ ਹਰਿਆਣੇ ਵਾਲੇ ਪਾਸੇ ਗੋਲੇ ਸੱਟ ਰਹੇ ਆ। ਪੰਜਾਬ ਸਰਕਾਰ ਜਿਹੜੀ ਚੁੱਪ ਜਿਹੜੀ ਧਾਰ ਕੇ ਬੈਠੀ ਆ, ਅਸੀਂ ਸਮਝਦੇ ਵੀ ਚੁੱਪ ਕਰਨਾ ਵੀ ਜਿਹੜਾ ਉਹ ਸਰਕਾਰ ਦੇ, ਸੈਂਟਰ ਸਰਕਾਰ ਦੇ ਹੱਕ ਦੇ ਵਿੱਚ ਭੁਗਤਣ ਵਾਲੀ ਗੱਲ ਆ, ਜਿਹਦੇ ਨਤੀਜੇ ਆ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਨੂੰ ਵੀ ਭੁਗਤਣੇ ਪੈਣਗੇ।